ਚਿੱਤ ਕਰੇ ਲਿਖੋ, ਚਿੱਤ ਕਰੇ ਦਿਓ ਮੇਟ ਨੀ, ਦਿਲ ਹੈ ਨੀ ਮਾਏ ਦਿਲ ਨਹੀਂ ਕੋਈ ਸਲੇਟ ਨੀ। ਚਿੱਤ ਕਰੇ ਲਿਖੋ, ਚਿੱਤ ਕਰੇ ਦਿਓ ਮੇਟ ਨੀ। ਇਹ ਗੱਲ ਪੁੱਗਦੀ ਨੀ ਹੁੰਦੀ ਹਰ ਥਾਂ, ਇਹ ਗੱਲ ਪੁੱਗਦੀ ਨੀ ਹੁੰਦੀ ਹਰ ਥਾਂ। ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਬਸ ਮੇਰੇ ਹੁੰਦਾ ਮੈਨੂੰ ਘੂਰ ਦੇ ਤੂੰ ਤਾਂ। ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਬੈਠ ਕੇ ਤੂੰ ਦੱਸ ਮੇਰਾ ਜਿਹੜਾ ਵੀ ਕਸੂਰ ਨੀ, ਮੰਨਣ ਵਾਲੀ ਮੈਂ ਗੱਲ ਮੰਨ ਲੂੰ ਜ਼ਰੂਰ ਨੀ। ਬੈਠ ਕੇ ਤੂੰ ਦੱਸ ਮੇਰਾ ਜਿਹੜਾ ਵੀ ਕਸੂਰ ਨੀ, ਮੰਨਣ ਵਾਲੀ ਮੈਂ ਗੱਲ ਮੰਨ ਲੂੰ ਜ਼ਰੂਰ ਨੀ। ਅੰਦਰੋਂ ਤੂੰ ਬੋਲ, ਅੰਦਰੋਂ ਤੂੰ ਬੋਲ ਜਿਹੜੀ ਗੱਲ ਮੈਂ ਪੁੱਛਾਂ। ਹਾਏ ਅੰਮੀਏ ਨੀ ਆਪੇ ਲਿਖਿਆ ਗਿਆ ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ। ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਮੇਰਾ ਹਰਜ ਹੈ ਕਿ ਤੇਰੀ ਚਾਲ ਕੀ ਐ, ਜੇ ਵਾਂਗ ਪਰਾਇਆ ਮਿਲਣਾ ਹੈ ਨੀਲੋਂ, ਤੇਰਾ ਰਿਸ਼ਤਾ ਸਾਡੇ ਨਾਲ ਕੀ ਐ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ। ਦਿਲ ਇੱਥੇ ਦੇਖੋ ਕਿਵੇਂ ਤਾੜੀਆਂ ਸ਼ੁਰੂ ਹੋ ਗਈਆਂ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਬਸ ਮੇਰੇ ਹੁੰਦਾ ਮੈਨੂੰ ਘੂਰਦੀ ਤੂੰ ਤਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਹਾਏ ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਉਹ ਸ਼ਰਮਾਓ ਨਾ ਭਾਈ, ਇੱਥੇ ਥੋੜੇ ਤੇ ਕੈਮਰੇ ਨਹੀਂ ਲੱਗੇ, ਤੁਸੀਂ ਖੁੱਲ੍ਹ ਕੇ ਗਾਓ। ਲਿਖਣੇ ਨੂੰ ਜਦੋਂ ਸੀ ਕਲਮ ਚੁੱਕ ਲੈਂਦੀ, ਤੇਰੀ ਤਾਂ ਨਿਗਾਹ ਸੀ ਝੱਟ ਮੇਰੇ ਉੱਤੇ ਪੈਂਦੀ। ਤੋੜ ਕੇ ਕਲਮ ਸੁੱਟ ਦਿੰਦੀ ਸੀ ਪਰਾਂ, ਤਾਂ ਵੀ ਅੰਮੀਏ ਨੀ ਕਿਵੇਂ ਲਿਖਿਆ ਗਿਆ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਬਸ ਮੇਰੇ ਹੁੰਦਾ ਮੈਨੂੰ ਘੂਰਦੀ ਤੂੰ ਤਾਂ। ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਹਾਸਿਆਂ ਦੇ ਉੱਤੇ ਵੀ ਇਹ ਲਾਉਣੀਆਂ ਪਾਬੰਦੀਆਂ, ਸੋਚ ਲੈ ਨੀ ਮਾਏ ਇਹ ਗੱਲਾਂ ਨਹੀਂ ਓ ਚੰਗੀਆਂ। ਹਾਸਿਆਂ ਦੇ ਉੱਤੇ ਵੀ ਇਹ ਲਾਉਣੀਆਂ ਪਾਬੰਦੀਆਂ, ਸੋਚ ਲੈ ਨੀ ਮਾਏ ਇਹ ਗੱਲਾਂ ਨਹੀਂ ਓ ਚੰਗੀਆਂ। ਧੁੱਪ ਵਾਂਗੂ ਧੁੱਪ ਵਾਂਗੂ ਸਾੜਦੀ ਨਾ ਦੇਖੀ ਕੋਈ ਛਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ। ਇਹਨਾਂ ਗੱਲਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਜਿਹੜਾ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਪਰਵਾਨ ਚੜਾਉਣ ਦੀਆਂ, ਧਿਆਨ ਨਾਲ ਸੁਣੋ ਥੋੜਾ ਜਿਹਾ ਧਿਆਨ ਨਾਲ। ਸੋਹਣਾ ਬਣ ਬਣ ਕੇ ਹੋਰਾਂ ਵਿੱਚ ਆਉਣ ਦੀਆਂ, ਕਿਸੇ ਦੀਆਂ ਨਜ਼ਰਾਂ 'ਚ ਪਰਵਾਨ ਚੜਾਉਣ ਦੀਆਂ। ਉਹ ਜਦੋਂ ਘਾੜ ਤਕੜਦੇ ਸੀ, ਓ ਜਦੋਂ ਘੜ ਤਕੜਦੇ ਸੀ, ਦਿਨ ਹੋਰ ਕੀ ਹੁੰਦੇ ਸੀ। ਉਹ ਦਿਨ ਸੀ ਹੋਰ ਓਏ, ਐ ਦਿਨ ਹੋਰ ਓਏ, ਖਿਆਲਾਂ ਵਿੱਚ ਨੱਚਦੇ ਨੇ ਯਾਦਾਂ ਦੇ ਮੋਰ ਓਏ। ਉਹ ਦਿਨ ਸੀ ਹੋਰ ਓਏ, ਐ ਦਿਨ ਹੋਰ ਓਏ, ਖਿਆਲਾਂ ਵਿੱਚ ਨੱਚਦੇ ਨੇ ਯਾਦਾਂ ਦੇ ਮੋਰ ਓਏ। ਹਵਾ ਵਿੱਚ ਤਰਦੇ ਸੀ, ਓ ਹਵਾ ਵਿੱਚ ਤਰਦੇ ਸੀ, ਦਿਨ ਹੋਰ ਕੀ ਦਿਆਂ ਸਾਹਾਂ 'ਚ। ਬੀਬੀ ਦੀ ਗੋਦੀ ਚੋਂ ਬਾਪੂ ਦੀਆਂ ਬਾਹਾਂ 'ਚ, ਅਸੀਂ ਹਵਾ ਵਾਂਗਰਾਂ ਸਾਂ ਦੋਹਾਂ ਦਿਆਂ ਸਾਹਾਂ 'ਚ। ਗੱਲ ਗੱਲ ਤੇ ਅੜਦੇ ਸੀ, ਓ ਗੱਲ ਗੱਲ ਤੇ ਅੜਦੇ ਸੀ, ਦਿਨ ਹੋਰ ਹੀ ਕੁੰਦੇ ਸੀ। ਜਦੋਂ ਤਿਤਲੀਆਂ ਤਿਤਲੀਆਂ ਹੋ, ਜਦੋਂ ਤਿਤਲੀਆਂ ਫੜਦੇ ਸੀ। ਅੱਛਾ ਜੀ, ਫਿਰ ਸਾਡੇ ਚ ਉਦੋਂ ਤਾਕਤ ਵੀ ਬਹੁਤ ਹੁੰਦੀ ਸੀ, ਅੱਗੇ ਪਿੱਛੇ ਅਸੀਂ ਸੋਚਦੇ ਨਹੀਂ ਸੀ ਹੁੰਦੇ। ਘਰ ਤੋਂ ਭੱਜਣ ਦੀਆਂ ਜਦੋਂ ਧਮਕੀਆਂ ਦਿੰਦੇ ਸੀ, ਮਾਂ ਆਪਣੀ ਨੂੰ ਵੀ ਟੁੱਟ ਟੁੱਟ ਕੇ ਪੈਂਦੇ ਸੀ। ਘਰ ਤੋਂ ਭੱਜਣ ਦੀਆਂ ਜਦੋਂ ਧਮਕੀਆਂ ਦਿੰਦੇ ਸੀ, ਮਾਂ ਆਪਣੀ ਨੂੰ ਵੀ ਟੁੱਟ ਟੁੱਟ ਕੇ ਪੈਂਦੇ ਸੀ। ਕਾਲਜ ਵਿੱਚ ਪੜ੍ਹਦੇ ਸੀ, ਹੋ ਕਾਲਜ ਵਿੱਚ ਪੜ੍ਹਦੇ ਸੀ, ਦਿਨ ਹੋਰ ਹੀ ਕੁੰਦੇ ਸੀ। ਥੋੜ੍ਹਾ ਜਿਹਾ ਦਮ ਲੈ ਲਿਆ ਕਰੋ ਤਾੜੀਆਂ।
ਮੋਟੂ ਮਲ ਜਾਂਦਾ ਸੀ ਤੁਰਿਆ, ਮੋਟੂ ਮਲ ਜਾਂਦਾ ਸੀ ਤੁਰਿਆ, ਟੌਮੀ ਨੂੰ ਕੀ ਫੜਨਾ ਫੜਿਆ। ਦਸ ਗਜ਼ ਮਸਾਂ ਗਿਆ ਸੀ ਹਾਲਾਂ, ਟੌਮੀ ਨੇ ਚੁਕਾ ਤੀਆਂ ਛਾਲਾਂ। ਜਿਉਂ ਜਿਉਂ ਟੌਮੀ ਭੌਂਕ ਰਿਹਾ ਸੀ, ਭੱਜਦਾ ਮੋਟਾ ਹੈ ਹੈ ਹੌਂਕ ਰਿਹਾ ਸੀ।
ਮੈਂ ਕੇਵਲ ਧਾਲੀਵਾਲ ਜੀ ਦਾ ਨਾਂ ਲੈਣਾ ਭੁੱਲ ਗਿਆ ਸੀ, ਕਿਉਂਕਿ ਜਦੋਂ ਮੇਰੇ ਇਲਾਕੇ 'ਚ ਆਉਂਦੇ ਨੇ ਫਿਰ ਇਹ ਮੇਰਾ ਨਾਂ ਵੀ ਲੈਂਦੇ ਹੁੰਦੇ ਨੇ। ਇਹ ਤਾਂ ਦੇਣ ਨੂੰ ਲੈਣਾ ਭਾਈ। ਮੀਤੇ ਬੇਟੇ ਵੀਰ ਨੂੰ ਕਢਾ, ਵੀਰ ਬਹੁਤ ਰੋ ਰਿਹਾ। ਬੇਟੇ ਜਲਦੀ ਕਰ, ਤੇਰੇ ਪਾਪਾ ਆਏ ਨੇ, ਮੈਨੂੰ ਰੋਟੀ ਬਣਾਉਣੀ ਆ।
ਮੰਮੀ, ਮੈਂ ਆਉਣੀ ਆ। ਹਾਏ ਮੈਂ ਮਰ ਜਾਂ, ਮੇਰੇ ਸੋਹਣੇ ਵੀਰੇ ਨੂੰ ਕੀ ਹੋ ਗਿਆ? ਓ ਹੋ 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 ਹੋ, ਮਿਆਉ। ਓਏ ਸੌਂ ਜਾ, ਮਾਣੂ ਬਿੱਲੀ ਆ ਗਈ, ਸੌਂ ਜਾ ਬੱਬੂਆ।
ਸੌਂ ਜਾ ਬੱਬੂਆ। ਲੁਕ ਜਾ ਤੂੰ ਲੁਕ ਜਾਵੇ ਨਾ ਇੱਥੇ ਰੁਕ, ਲੁਕ ਜਾ ਤੂੰ ਲੁਕ ਜਾਵੇ ਨਾ ਇੱਥੇ ਰੁਕ। ਮਾਰ ਪਰ ਚੰਦਾ ਛੇੜਦੇ ਨਾ ਕੋਈ ਟੰਟਾ, ਆਪਾਂ ਨੇ ਵੀ ਉਹਨੂੰ ਦੇ, ਆਪਾਂ ਨੇ ਵੀ ਉਹਨੂੰ ਦੇ ਚੋਰ ਜੋ ਭਲਾਈਆ। ਮੰਨੀ ਸੌਂ ਜਾ ਬੱਬੂਆ,
ਉਹ ਉੱਚੀ ਮਰ ਜੋ।
ਸੌਂ ਜਾ ਬੱਬੂਆ, ਸੌਂ ਜਾ ਬੱਬੂਆ। ਕਾਸੇ ਨਾ ਕਾਸੇ ਦੀ ਰਹਿੰਦੀ ਕਰਦੀ ਏ ਭਾਲ, ਕਦੇ ਕਦੇ ਰੱਖਦੀ ਬਲੂੰਗੜੇ ਨਾਲ। ਟੋਮੀ ਜਦੋਂ ਦੇਖੇ, ਟੋਮੀ ਜਦੋਂ ਦੇਖੇ, ਟੋਮੀ ਜਦੋਂ ਦੇਖੇ ਉਹਦੀ ਕਰਦਾ ਭਜਾਈਆ। ਹਾਏ ਮੈਂ ਮਰ ਜਾ, ਮੇਰੇ ਵੀਰੇ ਨੂੰ ਭੁੱਖ ਲੱਗੀ ਹੋਈ ਹੈ, ਦੁੱਧੂ ਲੈਣਾ। ਓਏ ਬੋਲ ਤਾਂ ਤਾਂ ਦੁੱਧੂ ਲੈਣਾ। ਕਿੰਨੀ ਦੇਰ ਬਾਅਦ ਬੋਲਿਆ, ਮਾਊ ਜਿਹਾ ਨਾ ਹੋਵੇ ਤਾਂ। ਮੰਮੀ ਬੱਬੂ ਨੂੰ ਦੁੱਧੂ ਦੇ ਦੇ।
ਬੇਟੇ, ਹੁਣ ਤੇ ਮੈਨੂੰ ਅਜੇ ਦੁੱਧ ਪਿਆ ਕੇ ਹਟੀ ਆਂ।
ਤਾਂ ਫਿਰ ਸੌਂ ਜਾ ਬੱਬੂਆ,
ਬਿੱਲੀ ਆਈ ਆ,
ਸੌਂ ਜਾ ਬੱਬੂਆ।
ਬਿੱਲੀ ਆਈ ਆ।
ਦੇਖ ਮਾਣੂ ਬਿੱਲੀ ਕੋਣ ਜੇ ਤੂੰ ਆਏਂਗੀ, ਸਾਡਾ ਬੱਬੂ ਸੁੱਤਾ ਕਿ ਜੇ ਜਗਾਏਂਗੀ। ਦੇਖ ਮਾਣੂ ਬਿੱਲੀ ਕੋਣ ਜੇ ਤੂੰ ਆਏਂਗੀ, ਸਾਡਾ ਬੱਬੂ ਸੁੱਤਾ ਕਿ ਜੇ ਜਗਾਏਂਗੀ। ਅਸਾਂ ਵੀ ਨੀਲਾਂ ਦੇ ਕੋਲ ਸੋਟੀ ਮੰਗਵਾਈ ਆ। ਮੰਮੀ ਬੱਬੂ ਸੌਂ ਗਿਆ, ਮੈਂ ਕਿਹੜੇ ਵਾਂ?
ਪੁੱਤ, ਧਿਆਨ ਨਾਲ ਦੇਖ ਲੈ, ਘਰਾੜੇ ਤਾਂ ਤੇਰੇ ਡੈਡੀ ਦੇ ਲੱਗਦੇ ਆ।
ਮੈਂ ਜਾਨੀ ਆ। ਦੇਖੀ ਫੇਰ ਉੱਠ ਖੜੀ ਬਿਮਾਰੀ ਜੀ, ਮੈਂ ਤੋਂ ਨਹੀਂ ਸਲਾ ਹੁੰਦਾ। ਬੱਬੂ ਵੀਰੇ ਸੌਂ ਜਾ, ਦੇਖੀ ਹਲੇ ਤੂੰ ਛੋਟਾ, ਜਾਂ ਤੂੰ ਵੱਡਾ ਹੋ ਜਾਏਗਾ ਪੱਪੀ ਅੰਮ੍ਰਿਤਸਰ ਜਾਇਆ ਕਰਾਂਗੇ ਪੁਸਤਕ ਮੇਲਾ ਦੇਖਣ ਲਈ। ਹਲੇ ਤੂੰ ਨਿਆਣਾ ਨਾ, ਇਸ ਲਈ ਸੌਂ ਜਾ ਬੱਬੂਆ, ਸੌਂ ਜਾ ਬੱਬੂਆ।
ਮੈਂ ਅਜੇ ਸਟਾਰਟ ਹੋਇਆ।